ਮੋਦੀ ਆਪਣੇ ਆਪ ਦੇ ਵਿੱਚ ਕੁਝ ਨਹੀਂ, ਇਹ ਮੋਦੀ ਕਾਰਪੋਰੇਟ ਘਰਾਣਿਆਂ ਦਾ ਦਲਾਲ ਆ। ਇੱਕ ਪੰਜਾਬੀ ਦੀ ਕਹਾਣ ਆ ਕਿ ਰੱਸੀ ਸੜ ਗਈ, ਵੱਟ ਨਹੀਂ ਗਿਆ। ਇਹੀ ਗੱਲ ਮੋਦੀ ਦੇ ਢੁਕਦੀ ਹੈ।
ਤਖਤ ਬਦਲ ਦੋ, ਤਾਜ ਬਦਲ ਦੋ।
ਦੇਖੋ ਜੀ, ਮੋਦੀ ਸਰਕਾਰ ਜਿਹੜੀ ਹੈ ਕਾਲੇ ਕਾਨੂੰਨ ਕਿਉਂ ਨਹੀਂ ਵਾਪਸ ਲੈ ਰਹੀ? ਇਹ ਨਾ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਅਡਾਨੀ ਅੰਬਾਨੀ ਤੋਂ ਮੋਟਾ ਪੈਸਾ ਖਾਧਾ ਹੋਇਆ।
ਇਹ ਜਿਹੜੇ ਕਾਨੂੰਨ ਚੱਲ ਰਹੇ ਨੇ, ਬੜੇ ਗਲਤ ਕਾਨੂੰਨ ਬਣਾਏ ਹੋਏ ਆ। ਬਿਨਾਂ ਕਿਸੇ ਕਿਸਾਨਾਂ ਦੀ ਸਲਾਹ ਤੋਂ ਜਾਂ ਇਹਨਾਂ ਨੂੰ ਕਿਸੇ ਮੀਟਿੰਗ 'ਚ ਬੁਲਾਏ ਤੋਂ ਬਿਨਾਂ ਆਪਣੇ ਮਰਜ਼ੀ ਨਾਲ ਥੋਪੇ ਜਾ ਰਹੇ ਆ। ਕੋਈ ਵੀ ਚੀਜ਼ ਕਿਸੇ ਤੇ ਥੋਪਦੇ ਆ, ਉਹ ਕਦੇ ਵੀ ਮਨਜ਼ੂਰ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਰਮਨ ਔਲਖ। ਤੁਸੀਂ ਦੇਖ ਸਕਦੇ ਹੋ ਕਿ ਡੀਐਮਸੀ ਰੋਡ ਤੇ ਕਿਸ ਤਰ੍ਹਾਂ ਡੀਐਮਸੀ ਦੇ ਬਾਹਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਆਓ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਅੱਜ ਦਾ ਪ੍ਰੋਟੈਸਟ ਕਰ ਰਹੇ ਹੋ ਜੀ?
ਅੱਜ ਦੇ ਪ੍ਰੈਸ ਦੇ ਵਿੱਚ ਅਸੀਂ ਇਹ ਆ ਕਿ ਸਾਨੂੰ 3 ਮਹੀਨੇ ਲਗਭਗ ਹੋ ਗਏ ਆ, ਸਾਡੀ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ। ਜਦੋਂ ਸਰਕਾਰ ਸਾਨੂੰ ਮੀਟਿੰਗਾਂ ਦਿੰਦੀ ਆ, ਅਸੀਂ ਜਾਂਦੇ ਆ ਮੀਟਿੰਗਾਂ ਤੇ, ਉਹ ਬਹਾਨੇ ਲਾ ਲਾ ਕੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਇਹ ਕਾਨੂੰਨ ਠੀਕ ਆ। ਜਦੋਂ ਅਸੀਂ ਦਲੀਲਾਂ ਸਹਿਤ ਦੱਸਦੇ ਆ ਕਿ ਇਹ ਕਾਨੂੰਨ ਠੀਕ ਨਹੀਂ, ਇਹ ਵਾਜਬ ਨਹੀਂ, ਇਹ ਕਿਸਾਨ ਵਿਰੋਧੀ ਆ, ਇਹ ਕਿਸਾਨ ਦੀ ਮੌਤ ਦੇ ਵਾਰੰਟ ਆ, ਉਹਨਾਂ ਨੂੰ ਦਲੀਲਾਂ ਦਿੰਦੇ ਆ ਕਿ ਐਮਐਸਪੀ ਜੇ ਤੁਸੀਂ ਕਹਿੰਦੇ ਲਾਗੂ ਆ, ਇਹ ਬਿਹਾਰ 'ਚ ਲਾਗੂ ਕਿਉਂ ਨਹੀਂ? ਬਿਹਾਰ 'ਚ ਝੋਨਾ ਜਿਹੜਾ ਉਹ 900 ਰੁਪਏ ਕੁਇੰਟਲ ਕਿਉਂ ਵਿਕ ਰਿਹਾ? ਯੂਪੀ 'ਚ ਕਿਉਂ ਵਿਕ ਰਿਹਾ? ਹੋਰ ਦੇ ਸੂਬਿਆਂ 'ਚ ਕਿਉਂ ਵਿਕ ਰਿਹਾ? ਤਾਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ, ਇਹ ਚੁੱਪ ਕਰ ਜਾਂਦੇ ਆ। ਸਾਡੀ ਦਲੀਲਾਂ ਦੇ ਅੱਗੇ ਇਹ ਹਰ ਵਾਰ ਹਾਰੇ ਆ ਔਰ ਗਾਹਾਂ ਨੂੰ ਵੀ ਹਾਰਨਗੇ, ਕਿਉਂਕਿ ਇਹ ਕਾਨੂੰਨ ਵਾਕਿਆ ਹੀ ਇਕੱਲੇ ਕਿਸਾਨਾਂ ਦੇ ਨਹੀਂ, ਕਿਸਾਨਾਂ, ਮਜ਼ਦੂਰਾਂ, ਛੋਟੇ ਹਟਵਾਣੀਆਂ, ਛੋਟੇ ਕਾਰੋਬਾਰੀਆਂ ਦੇ ਮੌਤ ਦੇ ਵਾਰੰਟ ਆ। ਇੱਥੋਂ ਦਾ ਸਾਰਾ ਜਿਹੜਾ ਹੈਗਾ ਤਾਂ ਤਾਣਾ ਬਾਣਾ ਇਹ ਤਬਾਹ ਹੋ ਜਾਣਾ ਜੇ ਇਹ ਕਾਨੂੰਨ ਲਾਗੂ ਹੋ ਜਾਂਦੇ ਆ।
ਨਹੀਂ, ਇੰਨੀਆਂ ਮੀਟਿੰਗਾਂ ਹੋ ਚੁੱਕੀਆਂ, ਹਾਲੇ ਤੱਕ ਕਿਉਂ ਨਹੀਂ ਕੋਈ ਨਤੀਜਾ ਨਿਕਲ ਪਾ ਰਿਹਾ?
ਨਤੀਜੇ ਦੀ ਗੱਲ ਸਿੱਧੀ ਆ ਜੀ ਕਿ ਇਹ ਹੇਠਲੀ ਉੱਪਰੋਂ ਵਾਲੀ ਗੱਲ ਹੈ। ਉਹਨੇ ਸਾਡੇ ਜੁੰਡਾਂ ਨੂੰ ਹੱਥ ਪਾਇਆ, ਅਸੀਂ ਸੈਂਟਰ ਸਰਕਾਰ ਦੇ ਜੁੰਡਾਂ ਨੂੰ ਹੱਥ ਪਾਇਆ, ਕਿਉਂਕਿ ਹੁਣ ਜ਼ੋਰ ਅਜ਼ਮਾਈ ਦੀ ਗੱਲ ਆ ਕਿ ਜਿਹੜਾ ਤਕੜਾ ਹੋਊ ਉਹ ਜਿੱਤੂਗਾ। ਇਸ ਗੱਲ ਦਾ ਸਾਨੂੰ ਵਿਸ਼ਵਾਸ ਆ, ਸਾਨੂੰ ਸਾਡੇ ਲੋਕਾਂ ਦਾ ਪੂਰਾ ਭਰੋਸਾ, ਸਾਨੂੰ ਸ਼ਾਂਤਮਈ ਸੰਘਰਸ਼ ਤੇ ਪੂਰਾ ਭਰੋਸਾ ਕਿ ਅਸੀਂ ਹਰ ਹਾਲਤ ਜਿੱਤ ਕੇ ਨਿਕਲਾਂਗੇ ਔਰ ਮੋਦੀ ਨੂੰ ਅਸੀਂ ਮੂਧੇ ਮੂੰਹ ਹਰ ਹਾਲਤ ਸਿੱਟਾਂਗੇ।
ਮੈਂ ਹਰ ਵਾਰ ਇਹ ਕੁਐਸਚਨ ਕਰਦਾ ਵਾਂ, ਤੁਹਾਨੂੰ ਵੀ ਇਹ ਕੁਐਸਚਨ ਕਰਦਾ ਵਾਂ ਕਿ ਕੀ ਕਾਰਨ ਹੋ ਸਕਦਾ ਵਾ ਕਿ ਜਿਹੜੀ ਮੋਦੀ ਸਰਕਾਰ ਆਪਣੇ ਬਿੱਲ ਵਾਪਸ ਨਹੀਂ ਲੈ ਰਹੀ, ਕੀ ਕਾਰਨ ਕੀ ਹੋ ਸਕਦਾ ਉਹਦਾ?
ਸਭ ਤੋਂ ਵੱਡਾ ਕਾਰਨ ਇਹ ਹੈ ਕਿ ਮੋਦੀ ਆਪਣੇ ਆਪ ਦੇ ਵਿੱਚ ਕੁਝ ਨਹੀਂ, ਇਹ ਮੋਦੀ ਕਾਰਪੋਰੇਟ ਘਰਾਣਿਆਂ ਦਾ ਦਲਾਲ ਆ, ਉਹਨਾਂ ਦੀ ਬਣਾਈ ਹੋਈ ਸਰਕਾਰ ਆ। ਇਸ ਨੂੰ ਇਸ ਗੱਲ ਦਾ ਪਤਾ ਕਿ ਜੇ ਮੈਂ ਇਹ ਕਾਨੂੰਨ ਵਾਪਸ ਲੈ ਲਏ, ਇਹ ਜਿਨ੍ਹਾਂ ਮੇਰੇ ਬਾਪੂਆਂ ਨੇ ਬਣਾਏ ਸੀ, ਜਿਨ੍ਹਾਂ ਦੇ ਕਹੇ ਤੇ ਮੈਂ ਬਣਾਏ ਸੀ, ਉਹ ਮੇਰੀ ਬਾਂਹ ਮਰੋੜਨਗੇ। ਇਸ ਕਰਕੇ ਜਿਹੜੇ ਕਾਨੂੰਨ ਰੱਦ ਨਹੀਂ ਕਰਦਾ।
ਹੁਣ ਤੱਕ ਇੰਨੇ ਧਰਨੇ, ਇੰਨੇ ਪ੍ਰੋਟੈਸਟ ਹੋ ਚੁੱਕੇ ਨੇ, ਪਰ ਮੋਦੀ ਸਰਕਾਰ ਦੇ ਕੰਨਾਂ ਵਿੱਚ ਰੂੰ ਫਸੀ ਹੋਈ ਹੈ। ਕਿਉਂ ਨਹੀਂ ਮੋਦੀ ਸਰਕਾਰ ਆਪਣਾ ਫੈਸਲਾ ਲੈ ਰਹੀ ਹੈ? ਕੀ ਹੋ ਸਕਦਾ ਇਹਦੇ ਉੱਤੇ?
ਇੱਕ ਪੰਜਾਬੀ ਦੀ ਕਹਾਣ ਆ ਕਿ ਰੱਸੀ ਸੜ ਗਈ, ਵੱਟ ਨਹੀਂ ਗਿਆ। ਇਹੀ ਗੱਲ ਮੋਦੀ ਦੇ ਢੁਕਦੀ ਹੈ। ਮੋਦੀ ਅੰਦਰੋਂ ਹਾਰਿਆ ਹੋਇਆ, ਭਾਜਪਾਈ ਅੰਦਰੋਂ ਹਾਰੇ ਹੋਏ ਆ, ਇਹਨਾਂ ਦੇ ਅੰਦਰ ਘਸਮਾਨ ਚੱਲ ਰਿਹਾ। ਪਰ ਜਿਹੜੀ ਮੈਂ ਗੱਲ ਸ਼ੁਰੂ 'ਚ ਕਹੀ ਆ ਕਿ ਰੱਸੀ ਸੜ ਗਈ, ਵੱਟ ਨਹੀਂ ਗਿਆ, ਉਹੀ ਗੱਲ ਹੈ।
ਪਰ ਬੀਜੇਪੀ ਦਾ ਕਹਿਣਾ ਇਹ ਹੈ ਕਿ ਜਿਹੜੇ ਬਿੱਲ ਬਿਲਕੁਲ ਵਾਪਸ ਨਹੀਂ ਲਿੱਤੇ ਜਾਣਗੇ, ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ।
ਇਹ ਗੱਲ ਸਾਨੂੰ ਚੰਗੀ ਤਰ੍ਹਾਂ ਪਤਾ ਬਈ ਤਬਦੀਲੀ ਜਿਹੜੀ ਆ ਅਸੀਂ ਕਿਸੇ ਵੀ ਹਾਲ 'ਚ ਮੰਨਣ ਨੂੰ ਤਿਆਰ ਨਹੀਂ। ਅਸੀਂ ਤਾਂ ਇਹ ਕਾਲੇ ਕਾਨੂੰਨ ਰੱਦ ਕਰਾਉਣੇ ਆ ਔਰ ਹਰ ਹਾਲਤ ਕਰਾਉਣੇ ਆ। ਉਦੋਂ ਬਿਨਾਂ ਅਸੀਂ ਦਿੱਲੀ ਨੂੰ ਛੱਡ ਕੇ ਨਹੀਂ ਜਾਵਾਂਗੇ। ਅਗਰ ਜੇ ਸਾਡੇ ਕੋਈ ਆਗੂ ਇਸ ਤਰ੍ਹਾਂ ਦਾ ਅਧੂਰੇ ਬਿੱਲ ਰੱਦ ਕਰਾਉਣ ਤੋਂ ਬਿਨਾਂ ਵਾਪਸ ਵੀ ਆਊਗਾ, ਸਾਨੂੰ ਇਸ ਗੱਲ ਦਾ ਪਤਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ 'ਚ ਨਹੀਂ ਵੜਨ ਦੇਣਾ। ਸਾਡੀ ਜਿਹੜੀ ਨੌਜਵਾਨੀ ਉੱਥੇ ਬੈਠੀ ਆ, ਅਸੀਂ ਬਹੁਤ ਕੰਟਰੋਲ ਕਰਕੇ ਰੱਖੀ ਹੋਈ ਆ। ਉਹ ਬਹੁਤ ਤੱਤੇ ਨੇ, ਉਹ ਹਰ ਵਾਰ ਕਹਿੰਦੇ ਆ ਕਿ ਸਾਨੂੰ ਤੁਸੀਂ ਹੁਕਮ ਤਾਂ ਕਰੋ, ਪਰ ਅਸੀਂ ਹਮੇਸ਼ਾ ਇਹ ਕਹਿੰਦੇ ਆ, ਹੁਕਮ ਦਿੱਤਾ ਕਿ ਅਸੀਂ ਇਹ ਸੰਘਰਸ਼ ਸ਼ਾਂਤਮਈ ਰਹਿ ਕੇ ਜਿੱਤਣਾ ਔਰ ਹਰ ਹਾਲ ਜਿੱਤਾਂਗੇ।
ਤੁਹਾਡਾ ਕੀ ਕਹਿਣਾ ਸਰ ਜੀ?
ਸਾਡਾ ਕਹਿਣਾ ਇਹੀ ਆ, ਸਾਡੀ ਇੱਕੋ ਹੀ ਡਿਮਾਂਡ ਆ, ਜਿਹੜੇ ਕਾਲੇ ਕਾਨੂੰਨ ਆ ਇਹ ਰੱਦ ਕੀਤੇ ਜਾਣ। ਅਸੀਂ ਇਹਨਾਂ 'ਚ ਕੋਈ ਚੇਂਜ ਨਹੀਂ ਚਾਹੁੰਦੇ, ਕੋਈ ਸੁਧਾਰ ਨਹੀਂ ਚਾਹੁੰਦੇ, ਕੋਈ ਚੇਂਜ ਨਹੀਂ ਕਰਨਾ। ਸਾਡਾ ਇੱਕੋ ਹੀ ਡਿਮਾਂਡ ਆ ਵੀ ਇਹ ਰੱਦ ਕੀਤੇ ਜਾਣ, ਖਤਮ ਕੀਤੇ ਜਾਣ ਜੀ ਬਸ।
ਨਹੀਂ, ਬੀਜੇਪੀ ਦਾ ਕਹਿਣਾ ਹੈ ਜਿਹੜੇ ਕਾਨੂੰਨ ਜਿਹੜੇ ਹੈਗੇ ਨੇ, ਜਿਹੜੇ ਲਾਗੂ ਕੀਤੇ ਗਏ ਨੇ, ਇਹ ਕਿਸਾਨਾਂ ਦੇ ਹਿੱਤ ਲਈ ਹੈ।
ਉਹ ਕਹਿੰਦੇ ਆ ਹਿੱਤ ਲਈ ਆ, ਪਰ ਕਿਸਾਨਾਂ ਨੂੰ ਹਿੱਤ ਲਈ ਨਹੀਂ ਲੱਗਦੇ। ਕਿਸਾਨਾਂ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਇਹ ਹਿੱਤ ਲਈ ਨਹੀਂ ਹੈਗੇ, ਨਾ ਕਿਸਾਨਾਂ ਤੋਂ ਪੁੱਛ ਕੇ ਬਣਾਇਆ। ਇਹ ਤਾਂ ਕਰੋਨਾ ਦੀ ਆੜ ਦੇ ਵਿੱਚ ਉਹਨਾਂ ਨੇ ਮਤਲਬ ਇੱਕ ਤਿਆਰ ਕੀਤੇ ਆ, ਅੰਬਾਨੀਆਂ ਅਡਾਨੀਆਂ ਲਈ ਤਿਆਰ ਕੀਤੇ ਆ। ਇਹ ਕਿਸਾਨਾਂ ਦੇ ਤਾਂ ਹਿੱਤ ਲਈ ਕਿਸੇ ਨੇ, ਕਿਸਾਨਾਂ ਨੇ ਜੋ ਵੀ ਉਹਨਾਂ ਨਾਲ ਹੁਣ ਤੱਕ ਵਾਰਤਾਲਾਪ ਕੀਤੀ ਆ, ਉਹਨਾਂ ਨੇ ਦੱਸਿਆ ਵੀ ਸਾਡੇ ਲਈ ਕਿਉਂ ਹਿੱਤ ਦੇ ਨਹੀਂ ਹੈਗੇ, ਪਰ ਉਹਨਾਂ ਤੋਂ ਇਹ ਦੱਸ ਹੀ ਨਹੀਂ ਹੋ ਰਿਹਾ ਵੀ ਇਹ ਹਿੱਤ ਲਈ ਕਿਵੇਂ ਨੇ।
ਤੁਹਾਡਾ ਕੀ ਕਹਿਣਾ ਸਰ ਜੀ?
ਦੇਖੋ ਜੀ, ਮੋਦੀ ਸਰਕਾਰ ਜਿਹੜੀ ਹੈ ਕਾਲੇ ਕਾਨੂੰਨ ਕਿਉਂ ਨਹੀਂ ਵਾਪਸ ਲੈ ਰਹੀ? ਇਹ ਨਾ ਸੈਂਟਰ ਸਰਕਾਰ ਤੋਂ, ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਅਡਾਨੀ ਅੰਬਾਨੀ ਤੋਂ ਮੋਟਾ ਪੈਸਾ ਖਾਧਾ ਹੋਇਆ। ਜਿਹੜੇ ਪੈਸੇ ਉਹ ਦਿੰਦੇ ਆ ਫੰਡ ਚਲਾਉਂਦੇ ਆ। ਜਿਹੜੇ ਕਹਿੰਦੇ ਨੇ ਗਰੀਬਾਂ ਨੂੰ ਸਿਲੰਡਰ ਦਿੱਤਾ, ਚੁੱਲ੍ਹਾ ਦਿੱਤਾ, ਇਹ ਉਹਨਾਂ ਦੀ ਦੇਣ ਆ, ਇਹ ਅਡਾਨੀ ਅੰਬਾਨੀ ਦੀ ਦੇਣ ਆ। ਉਹਨਾਂ ਦਾ ਗੋਡਾ ਮੋਦੀ ਦੇ ਰੱਖਿਆ ਹੋਇਆ, ਉਹ ਵਾਪਸ ਨਹੀਂ ਕਰਨ ਦੇ ਰਹੇ। ਦੇਖੋ 2022 ਦੀ ਇਲੈਕਸ਼ਨ ਆ ਰਹੀ ਆ, ਇਹਨਾਂ ਨੂੰ ਪਤਾ ਲੱਗ ਜਾਣਾ, ਠੀਕ ਹੈ ਨਹੀਂ ਜੀ? ਇਹਨਾਂ ਨੂੰ ਪਤਾ ਲੱਗਣਾ ਫੰਡ ਕਿੱਥੋਂ ਆਉਣਗੇ ਜੀ। ਇਹਨਾਂ ਦੀ ਇੱਕ ਅੜੀ ਬਣੀ ਹੋਈ ਆ, ਇਹ ਅੜੀ ਤੋੜ ਦੇਣਗੇ ਜ਼ਿਮੀਂਦਾਰ। ਇਹਨਾਂ ਦਾ ਇਕੱਠਾ ਸੰਘਰਸ਼ ਆ ਸਾਡਾ, ਅਸੀਂ ਜਿੱਤ ਕੇ ਮੁੜਾਂਗੇ ਦਿੱਲੀ।
ਹੁਣ ਤੱਕ ਇੰਨੇ ਪ੍ਰੋਟੈਸਟ ਕੀਤੇ ਜਾ ਰਹੇ ਨੇ, ਪਰ ਹਲੇ ਤੱਕ ਕੋਈ ਨਤੀਜਾ ਨਹੀਂ ਨਜ਼ਰ ਆ ਰਿਹਾ।
ਨਤੀਜਾ ਜੀ ਆਊਗਾ, ਤੁਹਾਡੇ ਸਾਹਮਣੇ ਆ। ਸਾਡਾ ਸ਼ਾਂਤਮਈ ਸੰਘਰਸ਼ ਚੱਲ ਰਿਹਾ ਜੀ, ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਜੀ।
ਤੇ ਬੀਜੇਪੀ ਦਾ ਕਹਿਣਾ ਇਹ ਵੀ ਹੈਗਾ ਕਿ ਜਿਹੜੇ ਬਿੱਲ ਨੇ ਇਹ ਕਿਸਾਨਾਂ ਦੇ ਹਿੱਤ ਲਈ ਆ।
ਦੇਖੋ ਜੀ, ਇਹਨਾਂ ਨੇ ਏਸੀ ਕਮਰਿਆਂ 'ਚ ਬਹਿ ਕੇ ਜਿਹੜੇ ਕੌਲੀ ਦੇ ਧਨੀਆ ਬੀਜਦੇ ਆ, ਇਹਨਾਂ ਨੂੰ ਕਾਨੂੰਨਾਂ ਬਾਰੇ ਕੀ ਪਤਾ ਜੀ? ਇਹਨਾਂ ਨੇ ਤਾਂ ਏਸੀ ਕਮਰਿਆਂ 'ਤੇ ਬਹਿ ਕੇ ਕੌਲੀਆਂ ਧਨੀਆ ਬੀਜਿਆ ਹੋਇਆ, ਇਹਨਾਂ ਨੂੰ ਕਾਨੂੰਨਾਂ ਬਾਰੇ ਕੀ ਪਤਾ? ਜੱਟਾਂ ਨੇ, ਜ਼ਿਮੀਂਦਾਰਾਂ ਨੇ ਦੇਖੋ ਸੱਪਾਂ ਦੀਆਂ ਸਿਰੀਆਂ ਦੇ ਉੱਪਰ ਪੈਰ ਰੱਖ ਕੇ ਕਣਕਾਂ ਨੂੰ ਪਾਣੀ ਲਾਉਂਦੇ ਆ ਜੀ। ਇੰਨੀਆਂ ਠੰਡਾਂ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਘਰਾਂ 'ਚ ਕੰਮ ਕਰਦੀਆਂ ਨੇ, ਖੇਤਾਂ 'ਚ ਕੰਮ ਕਰਦੀਆਂ, ਆਪਣੀ ਡਿਊਟੀ ਸਾਂਭੀਆਂ ਹੋਈਆਂ ਨੇ, ਠੀਕ ਆ ਜੀ। ਇਹਨਾਂ ਨੇ ਤਾਂ ਏਸੀ ਰੂਮ ਦੇ ਵਿੱਚ ਬਹਿ ਕੇ ਆਪਣੇ ਕਾਨੂੰਨ ਬਣਾਏ ਹੋਏ ਆ ਇਹਨਾਂ ਨੂੰ, ਇਹਨਾਂ ਦਾ ਪ੍ਰੈਕਟੀਕਲ ਕੋਈ ਨਹੀਂ ਹੈਗਾ ਜੀ।
ਮੀਟਿੰਗਾਂ ਹੋਣ ਦੇ ਬਾਵਜੂਦ ਵੀ ਕਿਉਂ ਨਹੀਂ ਕੋਈ ਨਤੀਜਾ ਨਿਕਲ ਪਾ ਰਿਹਾ?
ਨਿਕਲੂਗਾ ਜੀ, ਤੁਹਾਡੇ ਸਾਹਮਣੇ ਆ, ਤੁਸੀਂ ਵੇਟ ਕਰੋ ਜੀ। 2022 ਦੇ ਵਿੱਚ ਇਹਨਾਂ ਨੂੰ ਜੀ ਇਹਨਾਂ ਦੀ ਧੌਣ ਤੇ ਗੋਡਾ ਰੱਖਿਆ ਪਿਆ ਜੀ।
ਪਰ ਬੀਜੇਪੀ ਦਾ ਕਹਿਣਾ ਇਹ ਹੈ ਕਿ ਬਿੱਲ ਵਿੱਚ ਤਬਦੀਲੀ ਕੀਤੀ ਜਾਊਗੀ, ਪਰ ਇਹਦੇ ਕਾਨੂੰਨ ਵਾਪਸ ਨਹੀਂ ਲਿੱਤੇ ਜਾਣਗੇ।
ਕਾਨੂੰਨ ਕਿਉਂ ਦੇਖੋ ਜੀ, ਇੱਕ ਕਹਿੰਦੇ ਆ ਵੀ ਖਾਲੀ ਡੱਬਾ ਰਹਿ ਗਿਆ, ਜ਼ਹਿਰ ਤਾਂ ਡੱਬੇ ਨੂੰ ਲੱਗੀ ਹੋਈ ਆ ਨਾ, ਅਸੀਂ ਕਿਉਂ ਰੱਖੀਏ ਖਾਲੀ ਡੱਬਾ? ਜੇ ਤੁਸੀਂ ਕਹਿੰਦੇ ਹੋ ਖਾਲੀ ਡੱਬਾ, ਜਿਹੜੀ ਜ਼ਹਿਰ ਆ ਉਹਨੂੰ ਵੀ ਡੱਬਾ ਵੀ ਧੋਵੋ ਨਾ ਤੁਸੀਂ, ਡੱਬਾ ਖਾਲੀ ਕੀ ਕਰਨਾ? ਕੱਲ ਨੂੰ ਡੱਬੇ 'ਚ ਹੋਰ ਜ਼ਹਿਰ ਪਾ ਦੇਣਗੇ, ਹੋਰਾਂ ਨੂੰ ਮਰਵਾ ਦੇਣਗੇ ਜੀ।
ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਜਿਹੜੇ 80 ਕਰੋੜ ਲੋਕ ਜਿਹੜੇ ਆਪਣੇ ਆ ਕਿਸਾਨ ਆ, ਉਹ ਸਾਰੇ ਕਹਿੰਦੇ ਵੀ ਇਹ ਕਾਨੂੰਨ ਗਲਤ ਵਾ, ਤੇ ਸਿਰਫ ਚਾਰ ਬੰਦੇ ਆ ਜਿਹੜੇ ਜਿਹਨਾਂ ਨੂੰ ਕਾਨੂੰਨ ਦਾ ਜ਼ਿਆਦਾ ਪਤਾ ਵੀ ਸਹੀ ਆ ਇਹ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਇਹ ਜਿਹੜੇ ਕਾਨੂੰਨ ਚੱਲ ਰਹੇ ਨੇ, ਬੜੇ ਗਲਤ ਕਾਨੂੰਨ ਬਣਾਏ ਹੋਏ ਆ, ਬਿਨਾਂ ਕਿਸੇ ਕਿਸਾਨਾਂ ਦੀ ਸਲਾਹ ਤੋਂ ਜਾਂ ਇਹਨਾਂ ਨੂੰ ਕਿਸੇ ਮੀਟਿੰਗ 'ਚ ਬੁਲਾਏ ਤੋਂ ਬਿਨਾਂ ਆਪਣੇ ਮਰਜ਼ੀ ਨਾਲ ਥੋਪੇ ਜਾ ਰਹੇ ਆ। ਕੋਈ ਵੀ ਚੀਜ਼ ਕਿਸੇ ਤੇ ਥੋਪਦੇ ਆ, ਉਹ ਕਦੇ ਵੀ ਮਨਜ਼ੂਰ ਨਹੀਂ ਹੁੰਦੀ।
ਸਾਡੇ ਨਾਲ ਕੁਝ ਲੇਡੀਜ਼ ਵੀ ਨੇ, ਆਪ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਅਸੀਂ ਇੱਕੋ ਗੱਲ ਕਰਦੇ ਹਾਂ ਜੀ, ਤਿੰਨੋਂ ਕਾਨੂੰਨ ਕਰ ਦਿਓ ਰੱਦ। ਇੱਕੋ ਹੀ ਮੰਗ, ਤਿੰਨੋਂ ਕਾਨੂੰਨ ਕਰੋ ਰੱਦ ਬਸ। ਇਹ ਗਲਤ ਨੇ, ਇਹ ਸਾਡੇ ਨਾਲ ਨਾ ਇਨਸਾਫੀ ਹੋ ਰਹੀ ਹੈ।
ਸਰਕਾਰਾਂ ਨੇ ਇਹ ਕੱਲੀਆਂ ਨਹੀਂ ਬਣਾਏ ਨੇ ਆਪ।
ਇਹ ਸਰਕਾਰ
ਕਿਉਂ ਨਹੀਂ ਰੱਦ ਕੀਤੇ ਜਾ ਰਹੇ ਕਾਨੂੰਨ, ਕਿਉਂ ਨਹੀਂ ਰੱਦ ਕੀਤੇ ਜਾ ਰਹੇ?
ਆਪ ਉਹਨਾਂ ਦੀ ਆਕੜ ਹੈ ਜੀ, ਉਹ ਸਾਡੀ ਆਵਾਜ਼ ਨੂੰ ਸੁਣਨਾ ਨਹੀਂ ਚਾਹ ਰਹੇ। ਉਹਨਾਂ ਨੂੰ ਚਾਹੇ ਸਾਡੀ ਆਵਾਜ਼ ਸੁਣਨੀ ਚਾਹੀਦੀ ਹੈ ਉਹਨਾਂ ਨੂੰ। ਸਾਡੇ ਜਿਹੜੇ ਇਕਨੋਮਿਕ ਐਡਵਾਈਜ਼ਰ ਸਾਡੇ ਬੈਠੇ ਨੇ, ਇੰਨੇ ਤਕੜੇ ਤਕੜੇ ਬੰਦੇ ਬੈਠੇ ਨੇ ਜਿਨ੍ਹਾਂ ਨੂੰ ਸਮਝ ਹੈ ਇਹਨਾਂ ਚੀਜ਼ਾਂ ਦੀ, ਉਹਨਾਂ ਨੂੰ ਸਮਝਾ ਰਹੇ, ਪਰ ਉਹ ਸਮਝਣਾ ਨਹੀਂ ਚਾਹੁੰਦੇ, ਉਹ ਜਿੱਦ 'ਚ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਇਹ ਕਹਿੰਦੀ ਆ ਵੀ ਜਦੋਂ ਕਾਨੂੰਨ ਬਣਾਏ ਆ ਇਹਨਾਂ ਨੇ, ਇਹ ਸਰਕਾਰਾਂ ਹੀ ਨਾਲ ਪੰਜਾਬ ਦੀ ਸਰਕਾਰ ਲੈ ਲਈ, ਹੋਰ ਲੈ ਲਏ, ਬਾਦਲ ਹੋਣੀ ਲੈ ਲਏ, ਤੇ ਕਿਸਾਨਾਂ ਨੂੰ ਜਿਹੜੇ ਖੜੇ ਨੇ ਇਹਨਾਂ ਤੋਂ ਕਿਸੇ ਨੇ ਪੁੱਛਿਆ ਵੀ ਇਹ ਤੁਹਾਡੇ ਵਾਸਤੇ ਠੀਕ ਨੇ ਜਾਂ ਗਲਤ ਨੇ? ਹੈ ਹੁਣ ਇਹ ਸਾਨੂੰ ਪਤਾ, ਜ਼ਮੀਨਾਂ ਵਾਲਿਆਂ ਨੂੰ ਪਤਾ, ਕਿਸਾਨਾਂ ਨੂੰ ਪਤਾ ਵੀ ਇਹ ਸਾਡੇ ਵਾਸਤੇ ਗਲਤ ਨੇ। ਅਸੀਂ ਗਲਤ ਹੀ ਕਹਾਂਗੇ ਗਲਤ ਚੀਜ਼ ਨੂੰ।
ਠੀਕ ਹੈ ਜੀ।
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜੇ ਤਿੰਨੋਂ ਕਾਲੇ ਕਾਨੂੰਨ ਸਾਡੇ ਰੱਦ ਹੋਣੇ ਚਾਹੀਦੇ ਆ। ਜਦ ਤੱਕ ਸਾਡੇ ਪਬਲਿਕ ਉੱਥੇ ਹੀ ਬੈਠੇ ਰਹੂਗੇ ਧਰਨਿਆਂ ਤੇ, ਜਦ ਤੱਕ ਮੁੜੂਗੇ ਨਹੀਂ। ਜਦ ਕਿ ਜ਼ਿਮੀਂਦਾਰਾਂ ਨੂੰ ਪਤਾ ਹੈ ਇਹ ਕਾਨੂੰਨਾਂ ਦਾ ਵੀ ਸਾਡੇ ਲਈ ਗਲਤ ਆ, ਸਾਡੇ ਬੱਚੇ ਮਾਰੇ ਜਾਣਗੇ। ਵਿਦੇਸ਼ੀ ਸਾਰੇ ਲੋਕ ਇੱਥੇ ਬੈਠੇ ਆ, ਸਾਰੇ ਇਸੇ ਕਰਕੇ ਬੈਠੇ ਆ ਵੀ ਸਾਡੇ ਬੱਚੇ ਮਾਰੇ ਜਾਣਗੇ। ਉਹਨਾਂ ਨੂੰ ਇਹ ਕਾਨੂੰਨ ਰੱਦ ਕਰਨੇ ਹੀ ਪਊਗੇ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਇਹੀ ਹੈ ਕਿ ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਲਿੱਤੇ ਜਾਣਗੇ, ਕਿਸਾਨ ਇਸੇ ਤਰ੍ਹਾਂ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਰਹਿਣਗੇ। ਕੈਮਰਾਮੈਨ ਹਨੀ ਦੇ ਨਾਲ ਰਮਨ ਔਲਖ ਦੀ ਰਿਪੋਰਟ, Ludhiana live news.